ਆਪਣੀ ਰਾਖੀ ਦੀ ਕਰੋ ਤਿਆਰੀ। ਕੱਲੇ ਕੱਲੇ ਮਾਰ ਨਾ ਖਾਓ। ਪਹਿਲਾ ਥਾਣੇ ਮੰਗ ਮੰਗ ਕੇ ਵੇਖ ਲਿਆ, ਹੱਕ ਲਵਾਂਗੇ ਏਕੇ ਨਾਲ। ਆਮ ਪਾਰਟੀ ਦੀ ਸਰਕਾਰ ਮਰਦਾਬਾਦ। ਕਿਸਾਨਾਂ ਦਾ ਉਜਾੜਾ ਨਹੀਂ ਹੋਣ ਦਿਆਂਗੇ। ਲੈਂਡ ਪੂਲਿੰਗ ਨੀਤੀ ਰੱਦ ਕਰਾ ਕੇ ਰਹਾਂਗੇ।
ਜਿਹੜਾ ਪ੍ਰੋਟੈਸਟ ਕੀਤਾ ਗਿਆ, ਕੀ?
ਮੇਰਾ ਨਾਮ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ ਜ਼ਿਲ੍ਹਾ ਅੰਮ੍ਰਿਤਸਰ ਤੋਂ। ਜੋ ਅੱਜ ਦਾ ਧਰਨਾ ਪ੍ਰਦਰਸ਼ਨ ਆ, ਲੈਂਡ ਪੂਲਿੰਗ ਐਕਟ ਜਿਹੜਾ ਲੈ ਕੇ ਪੰਜਾਬ ਸਰਕਾਰ ਆਈ ਆ, ਉਸ ਦੇ ਵਿਰੋਧ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਲੋਕ ਜਿਹੜੇ ਆ ਉਹਦਾ ਵਿਰੋਧ ਕਰ ਰਹੇ ਆ। ਪੰਚਾਇਤਾਂ ਮਤੇ ਪਾ ਰਹੀਆਂ, ਲੋਕ ਸਵੈ ਘੋਸ਼ਣਾ ਪੱਤਰ ਦੇ ਰਹੇ ਆ, ਗ੍ਰਾਮ ਸਭਾਵਾਂ ਸੱਦ ਰਹੇ ਆ। ਉਹਦੇ ਖਿਲਾਫ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਪ੍ਰੋਟੈਸਟ ਜਿਹੜਾ ਡੀਸੀ ਦਫ਼ਤਰ ਅੰਮ੍ਰਿਤਸਰ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਆ ਕਿ ਤੁਰੰਤ ਜਿਹੜਾ ਵਾ ਉਹ ਨੋਟੀਫਿਕੇਸ਼ਨ ਰੱਦ ਕੀਤਾ ਜਾਵੇ ਤੇ ਲੋਕਾਂ ਦੀ ਗੱਲ ਸੁਣੀ ਜਾਵੇ, ਕਿਉਂਕਿ ਇਹ ਜਿਹੜੇ ਪੰਜਾਬ ਦੇ ਲੋਕ ਨੇ, ਇਹ ਜ਼ਮੀਨਾਂ ਨਾਲ ਸ਼ੁਰੂ ਤੋਂ ਹੀ ਜਿਹੜਾ ਵਾ ਉਹ ਮੋਹ ਕਰਦੇ ਆ, ਪਰ ਲੋਕਾਂ ਨੂੰ ਬਿਨਾਂ ਪੈਸੇ ਤੋਂ ਇੱਦਾਂ ਐਕਟ ਲਿਆਉਣੇ ਤੇ ਜ਼ਮੀਨਾਂ ਖੋਹਣੀਆਂ, ਇਹ ਕਿੱਦਾਂ ਦਾ ਕਾਨੂੰਨ ਹੋ ਗਿਆ? ਇੱਕ ਪਾਸੇ 2013 ਦੇ ਵਿੱਚ ਜਿਹੜਾ ਲੋਕਾਂ ਦੇ ਸੰਘਰਸ਼ ਦੇ ਨਾਲ ਯੂਪੀਏ ਸਰਕਾਰ ਨੇ ਲੈਂਡ ਐਕੁਜੀਸ਼ਨ ਐਕਟ ਬਣਾਇਆ ਸੀ, ਜਿਹਦੇ ਤਹਿਤ 80% ਲੋਕਾਂ ਦੀ ਜਿਹੜੀ ਆ ਉਹ ਸਹਿਮਤੀ ਜ਼ਰੂਰੀ ਸੀਗੀ ਜੇ ਪ੍ਰਾਈਵੇਟ ਕਿਸੇ ਨੇ ਲੈਣਾ, ਸਰਕਾਰੀ ਲੈਣਾ ਤੇ 70%। ਉਹ ਐਕੁਜੀਸ਼ਨ, ਉਹ ਐਕਟ ਨੂੰ ਛਿੱਕੇ ਟੰਗ ਕੇ ਤੇ ਧੱਕਾ ਕੀਤਾ ਜਾ ਰਿਹਾ, ਜਿਹਦੇ ਖਿਲਾਫ ਉੱਤੇ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ, ਖੇਤ ਮਜ਼ਦੂਰਾਂ ਨੂੰ ਉਜਾੜਿਆ ਜਾ ਰਿਹਾ, ਦੁਕਾਨਦਾਰਾਂ ਨੂੰ, ਛੋਟੇ ਰੇਹੜੀ ਫੜ੍ਹੀ ਵਾਲੇ ਕਿੱਧਰ ਜਾਣਗੇ? ਪਿੰਡ ਉੱਜੜਨਗੇ, ਕਿਉਂਕਿ ਕਿਸੇ ਟਾਈਮ ਮਹਾਤਮਾ ਗਾਂਧੀ ਨੇ ਕਿਹਾ ਸੀ, ਭਾਰਤ ਪਿੰਡਾਂ 'ਚ ਵਸਦਾ। ਜਦੋਂ ਪਿੰਡ ਹੀ ਉੱਜੜ ਗਏ, ਫਿਰ ਕੀ ਹੋਊਗਾ? ਇਹ ਸਾਰੇ ਲੋਕਾਂ ਨੂੰ ਲੇਬਰ ਬਣਾਉਣਾ ਚਾਹੁੰਦੇ ਨੇ। ਇਹ ਜਿਹੜਾ ਕਿਸਾਨ ਭਾਵੇਂ 6 ਕਨਾਲਾਂ ਦਾ ਮਾਲਕ ਆ, ਭਾਵੇਂ 6 ਕਿੱਲਿਆਂ ਦਾ, ਭਾਵੇਂ 10 ਕਿੱਲਿਆਂ ਦਾ, ਉਹ ਮਾਲਕ ਆ, ਪਰ ਇਹ ਮਾਲਕੀ ਚੋਂ ਕੱਢ ਕੇ ਉਹਨੂੰ ਨੌਕਰ ਬਣਾਉਣਾ ਚਾਹੁੰਦੇ ਆ। ਇਹ ਲੋਕ ਚਾਲ ਜਿਹੜੀ ਆ ਪੰਜਾਬ ਦੇ ਲੋਕ ਸਮਝ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲਹਿਰ ਏਡੀ ਵੱਡੀ ਹੋ ਜਾਊਗੀ ਵੀ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਘਰਾਂ ਚੋਂ ਨਿਕਲਣਾ ਔਖਾ ਹੋ ਜਾਊਗਾ। ਹੁਣ ਵੀ ਕੰਧ ਤੇ ਲਿਖਿਆ ਪੜ੍ਹ ਲੇ ਤੇ ਇਹ ਜਿਹੜਾ ਕਾਨੂੰਨ ਆ ਵਾਪਸ ਲਵੇ। ਤੇ ਜਿਹੜਾ ਦਿੱਲੀ ਦੇ ਜਿਹੜੇ ਆਪਣੇ ਕੇਜਰੀਵਾਲ ਸਾਹਿਬ ਆ, ਉਹ ਸ਼ਰਾਬ ਦਾ ਨਜਾਇਜ਼ ਪੈਸਾ ਜਿਹੜਾ ਇੱਧਰ ਲਾ ਰਹੇ ਆ ਤੇ ਉਹ ਚਾਹੁੰਦੇ ਆ ਕਿ ਸ਼ਰਾਬ ਦਾ ਪੈਸਾ ਇੱਧਰ ਰੀਅਲ ਅਸਟੇਟ ਚ ਲਾ ਕੇ ਇਨਵੈਸਟ ਕੀਤਾ ਜਾਵੇ, ਪਰ ਉਹਨੂੰ ਜੇ ਲਾਉਣਾ ਹੀ ਆ ਕਿਤੇ ਹੋਰ ਪਾਸੇ ਲਾ ਲੇ ਜਾ ਕੇ, ਪਰ ਇਹ ਪੰਜਾਬ ਦੇ ਲੋਕ ਆ, ਇੱਥੋਂ ਇਹਨੂੰ ਖਾਲੀ ਹੱਥ ਹੀ ਮੁੜਨਾ ਪਊਗਾ। ਇਹ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ।
ਸਰਕਾਰ ਤੇ ਕਹਿੰਦੀ ਕਿਸਾਨ ਖੁਸ਼ ਹੋ ਕੇ ਆਪਣੀ ਜ਼ਮੀਨਾਂ ਦੇ ਰਹੇ ਆ, ਪੈਸਾ ਪੂਰਾ ਦਿੱਤਾ ਜਾ ਰਿਹਾ।
ਕਿਹੜੀ ਸਰਕਾਰ ਕਹਿੰਦੀ ਇਹ ਤੇ ਲੋਕ ਕਿਹੜੇ ਕਹਿੰਦੇ ਉਹ ਤੇ ਪਤਾ ਨਹੀਂ, ਧੱਕੇ ਦੇ ਨਾਲ ਹੀ ਮਨਾਇਆ ਜਾ ਰਿਹਾ। ਜਿਵੇਂ ਕਿ ਮੋਦੀ ਨੇ ਕੁਝ ਯੂਨੀਅਨਾਂ ਕੋਲੋਂ ਪ੍ਰੈਸ ਕਾਨਫਰੰਸਾਂ ਕਰਾ ਕੇ ਕੁਝ ਕਿਸਾਨਾਂ ਕੋਲੋਂ ਕਿਹਾ ਸੀਗਾ ਵੀ ਤਿੰਨ ਕਾਲੇ ਕਾਨੂੰਨ ਬਹੁਤ ਚੰਗੇ ਨੇ, ਪਰ ਫਿਰ ਮਾਫੀ ਮੰਗ ਕੇ ਵਾਪਸ ਲਏ ਸੀ। ਇਹ ਵੀ ਇਦਾਂ ਹੀ ਹੋਊਗਾ, ਮਾਫੀ ਮੰਗ ਕੇ ਵਾਪਸ ਲਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖ ਲਿਓ, ਵੱਡੇ ਪ੍ਰੋਟੈਸਟ ਜਿਹੜੇ ਇਹਦੇ ਖਿਲਾਫ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਸੰਯੁਕਤ ਮੋਰਚਾ।
ਕੀ ਲੱਗਦਾ 2027 ਦੀ ਚੋਣਾਂ ਜਾਂ ਜਿਮਨੀ ਚੋਣਾਂ 'ਚ ਇਹਦਾ ਵਿਰੋਧ ਦੇਖਣ ਨੂੰ ਮਿਲੂਗਾ?
ਵੇਖੋ, 2027 ਦੇ ਵਿੱਚ ਜਿਮਨੀ ਚੋਣਾਂ ਆਉਣੀਆਂ ਵਾ, ਮੈਨੂੰ ਤੇ ਜਾਪਦਾ ਲੋਕਾਂ ਨੇ ਪਹਿਲਾਂ ਇਹਨਾਂ ਨੂੰ ਭਜਾ ਭਜੂ ਦੇਣਾ ਵਾ, ਜੋ ਹਾਲਾਤ ਬਣ ਚੁੱਕੇ ਨੇ। ਇਹ ਭਾਵੇਂ 27 ਉਡੀਕਣ, ਪਰ ਲੋਕਾਂ ਦੇ ਮਨਾਂ 'ਚੋਂ ਹੁਣੇ ਲਹਿ ਗਏ ਆ। ਸੋ 27 ਦੇ ਵਿੱਚ ਕੀ ਆਉਣਾ, ਉਹ ਲੋਕ ਵੇਖਣ। ਪਰ ਅਸੀਂ ਇਹ ਲੋਕਾਂ ਨੂੰ ਕਵਾਂਗੇ ਕਿ ਕੋਈ ਵੀ ਸਰਕਾਰ ਆ, ਸਾਰੀਆਂ ਕਾਰਪੋਰੇਟ ਪੱਖੀ ਆ। ਸੰਘਰਸ਼ਾਂ ਤੇ ਟੇਕ ਰੱਖੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।